ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਿੰਦਰ ਸਿੰਘ ਗੋਲੇਵਾਲਾ, ਸੂਬਾ ਪ੍ਰਧਾਨ ਕੌਮੀ ਕਿਸਾਨ ਯੂਨੀਅਨ। ਸੋ ਅੱਜ ਤੁਹਾਡੇ ਨਾਲ ਕਿਸਾਨ ਭਰਾਵੋ ਗੱਲ ਕਰਨੀ ਹੈ ਕਿ ਕਈ ਦਿਨਾਂ ਦਾ ਮਸਲਾ ਬੜਾ ਭਖਿਆ ਹੋਇਆ ਹੈ, ਜੋ ਪਾਣੀਆਂ ਦਾ ਮਸਲਾ ਹੈ। ਕੇਂਦਰ ਸਰਕਾਰ ਅਤੇ ਭਾਰਤੀ ਜਨਤਾ ਪਾਰਟੀ ਦੀ ਜੋ ਸੂਬਾ ਸਰਕਾਰ ਹੈ ਹਰਿਆਣੇ ਦੀ, ਇਹ ਪੱਬਾਂ ਭਾਰ ਹੋਈ ਫਿਰਦੀ ਹੈ ਪੰਜਾਬ ਦਾ ਪਾਣੀ ਖੋਹਣ ਲਈ। ਹਾਲਾਂਕਿ ਜੋ ਹਿੱਸਾ ਬਣਦਾ ਹੈ ਹਰਿਆਣੇ ਦਾ, ਉਹ ਆਪਣਾ ਪਾਣੀ ਉਹ ਲੈ ਚੁੱਕਾ ਹੈ ਔਰ ਪੰਜਾਬ ਕੋਲ ਆਪਣੇ ਵਰਤਣ ਵਾਸਤੇ ਵੀ ਪੂਰਾ ਪਾਣੀ ਜੋ ਨਹੀਂ ਹੈ। ਸੋ ਇਸ ਕਰਕੇ ਬੜਾ ਗੰਭੀਰ ਮਸਲਾ ਹੈ ਪੰਜਾਬ ਵਾਸਤੇ, ਕਿਉਂਕਿ ਜੋ ਪੰਜਾਬ ਦਾ ਜਿੰਦ ਜਾਨ ਹੈ, ਮੈਂ ਕਹਿ ਲਈਏ, ਉਹ ਪਾਣੀ ਹੈ। ਅੱਜ ਕੱਲ੍ਹ ਤਾਂ ਜੋ ਖੇਤਾਂ ਦੇ ਨਾਲ ਨਾਲ ਪੀਣ ਵਾਲਾ ਪਾਣੀ ਵੀ ਜੋ ਬੜਾ ਮਸਲਾ ਵੱਡਾ ਬਣਿਆ ਹੋਇਆ ਹੈ ਪੰਜਾਬ ਵਾਸਤੇ। ਮਾੜੇ ਪਾਣੀਆਂ ਨਾਲ ਕੈਂਸਰ ਵਗੈਰਾ ਹੋਰ ਹਾਲਾਤ ਖਰਾਬ ਹੋ ਰਹੇ ਹੈ। ਸੋ ਇਸ ਕਰਕੇ ਬੜੀ ਸੋਚਣ ਵਾਲੀ ਗੱਲ ਹੈ, ਇਕੱਲੇ ਕਿਸਾਨਾਂ ਵਾਸਤੇ ਨਹੀਂ, ਸਾਰੇ ਹੀ ਅਦਾਰਿਆਂ ਵਾਸਤੇ, ਕੋਈ ਵੀ ਅਦਾਰਾ ਹੋਵੇ, ਚਾਹੇ ਉਹ ਮਜ਼ਦੂਰ ਭਰਾ ਹੋਣ, ਚਾਹੇ ਦੁਕਾਨਦਾਰ ਹੋਣ, ਚਾਹੇ ਸਾਡੇ ਆੜ੍ਹਤੀਏ ਵੀਰ ਹੈ, ਟਰੱਕਾਂ ਵਾਲੇ ਵੀਰ ਹੈ, ਲੇਬਰ ਵਾਲੇ ਵੀਰ ਹੈ, ਇਹ ਸਾਰਿਆਂ ਦਾ ਮਸਲਾ ਹੈ। ਕਿਉਂਕਿ ਸਾਡਾ ਜਨ ਜੀਵਨ ਜੋ ਹੈ, ਖਾਸ ਕਰਕੇ ਪੰਜਾਬ ਦਾ, ਸਾਰਾ ਕਿਸਾਨੀ ਨਾਲ ਜੁੜਿਆ ਹੈ ਤੇ ਕਿਸਾਨੀ ਦਾ ਜੋ ਮੇਨ ਹਿੱਸਾ ਹੈਗਾ ਉਹ ਪਾਣੀ ਹੈ। ਜੇ ਪਾਣੀ ਹੈ ਤਾਂ ਕਿਸਾਨੀ ਹੈ, ਕਿਉਂਕਿ ਪਾਣੀ ਦੇ ਨਾਲ ਹੀ, ਕਿਉਂਕਿ ਥੱਲੇ ਵਾਲਾ ਪਾਣੀ ਸਾਡਾ ਤਕਰੀਬਨ ਜ਼ਿਆਦਾਤਰ ਮਾੜਾ ਹੋ ਚੁੱਕਿਆ ਹੈ, ਠੀਕ ਨਹੀਂ ਹੈ। ਇਸ ਕਰਕੇ ਜੋ ਨਹਿਰੀ ਪਾਣੀ ਦੀ ਜ਼ਰੂਰਤ ਹੈ। ਸੋ ਇਸ ਕਰਕੇ ਜੇ ਨਹਿਰੀ ਪਾਣੀ ਹੋਵੇਗਾ ਤਾਂ ਅਨਾਜ ਹੋਵੇਗਾ, ਅਨਾਜ ਹੋਵੇਗਾ ਤਾਂ ਸਾਡੀ ਜੋ ਮਾਰਕੀਟ ਹੈ, ਕਿਉਂਕਿ ਅਸੀਂ ਖੇਤੀ ਪ੍ਰਧਾਨ ਸੂਬਾ ਹੈ ਪੰਜਾਬ, ਇਸ ਕਰਕੇ ਸਾਰਾ ਸਾਡਾ ਦਾਰੋਮਦਾਰ ਜਿਹੜਾ ਹੈਗਾ ਉਹ ਕਿਸਾਨੀ ਨਾਲ ਜੁੜਿਆ ਹੋਇਆ ਹੈ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ, ਮੈਂ ਕਰੂੰਗਾ, ਕੌਮੀ ਕਿਸਾਨ ਵੱਲੋਂ ਬੇਨਤੀ ਕਰਦਾ ਕਿ ਆਪਾਂ ਸਾਰੇ ਹੀ ਤਕੜੇ ਹੋ ਕੇ ਜੋ ਵੱਡੀ ਆਫਤ ਜੋ ਸਰਕਾਰ ਨੇ ਖਾਸ ਕਰਕੇ ਪੰਜਾਬ ਦੇ ਨਾਲ, ਜੋ ਕੇਂਦਰ ਸਰਕਾਰ ਹੈ, ਹਮੇਸ਼ਾ ਮਤਰੇਈ ਮਾਂ ਵਾਲਾ ਰਵੱਈਆ ਇਸਨੇ ਰੱਖਿਆ, ਜਦੋਂ ਤੋਂ ਖਾਸ ਕਰਕੇ ਸਾਡਾ ਅੰਦੋਲਨ, ਵੱਡਾ ਅੰਦੋਲਨ ਅਸੀਂ ਜਿੱਤਿਆ, ਮੋਦੀ ਨੂੰ ਜਦ ਹਰਾ ਕੇ ਆਏ, ਤੇ ਉਸ ਤੋਂ ਬਾਅਦ ਇੱਕ ਤਰ੍ਹਾਂ ਦੇ ਨਾਲ ਮਾਰਨ ਤੇ ਹੀ ਤੁਲਿਆ ਹੋਇਆ ਹਰ ਤਰ੍ਹਾਂ ਦੇ ਨਾਲ। ਹਾਲੇ ਵੀ ਇਹਦੀ ਇਹੀ ਜ਼ੋਰ ਲੱਗਾ ਹੋਇਆ, ਹਜੇ ਇਸੇ ਦੌੜ ਦੇ ਵਿੱਚ ਹੈ ਕਿ ਜੋ ਪੰਜਾਬ ਨੂੰ ਹੈ ਕਾਰਪੋਰੇਟਾਂ ਦੇ ਹਵਾਲੇ ਕਰ ਦਿੱਤਾ ਜਾਵੇ ਕਿਸੇ ਤਰੀਕੇ ਦੇ ਨਾਲ, ਕਿਉਂਕਿ ਜੇ ਖੇਤੀ ਫੇਲ ਹੁੰਦੀ ਹੈ, ਅਸੀਂ ਬਰਬਾਦ ਹੁੰਦੇ ਹਾਂ, ਬਰਬਾਦ ਹੁੰਦੇ ਹਾਂ ਤਾਂ ਫਿਰ ਸਾਡੀ ਜੋ ਤਾਕਤ ਹੈ, ਸਾਡੀ ਆਰਥਿਕ ਹਾਲਤ ਖਰਾਬ ਹੁੰਦੀ ਹੈ, ਸਾਡੀਆਂ ਕਈ ਮਜਬੂਰੀਆਂ ਬਣ ਜਾਂਦੀਆਂ। ਇਸ ਕਰਕੇ ਦੋਸਤੋ, ਆਪਾਂ ਤਕੜੇ ਹੋ ਕੇ ਆਪਾਂ ਇਹਦਾ ਮੁਕਾਬਲਾ ਕਰੀਏ। ਅਸੀਂ ਕੌਮੀ ਕਿਸਾਨ ਯੂਨੀਅਨ ਵੱਲੋਂ ਇਹਦਾ ਡਟ ਕੇ ਵਿਰੋਧ ਕਰਾਂਗੇ ਔਰ ਮੈਂ ਸੰਯੁਕਤ ਕਿਸਾਨ ਮੋਰਚੇ ਦਾ ਵੀ ਇੱਕ ਮੈਂਬਰ ਹਾਂ। ਇਸ ਕਰਕੇ ਇੱਕ ਸੰਯੁਕਤ ਕਿਸਾਨ ਮੋਰਚੇ ਦੀ ਵੀ ਮੀਟਿੰਗ ਅਸੀਂ ਕਰਾਂਗੇ, ਉਹਦੇ ਵਿੱਚ ਵੀ ਕੋਈ ਵੱਡਾ ਫੈਸਲਾ ਅਸੀਂ ਲਵਾਂਗੇ, ਕਿਉਂਕਿ ਬਾਅਦ ਵਿੱਚ ਬਰਬਾਦ ਹੋਣ ਦੇ ਨਾਲੋਂ ਪਹਿਲਾਂ ਇਸ ਦਾ ਵਿਰੋਧ ਕੀਤਾ ਜਾਵੇ ਤਾਂ ਉਹ ਵਧੀਆ ਹੁੰਦਾ ਹੈ। ਸੋ ਅਗਲੀ ਗੱਲ ਮੈਂ ਕਰੂੰਗਾ, ਜੋ ਸਾਡੀ ਪੰਜਾਬ ਸਰਕਾਰ ਹੈ, ਆਮ ਆਦਮੀ ਦੀ ਪਾਰਟੀ ਦੀ ਸਰਕਾਰ ਹੈ, ਇਸ ਨੂੰ ਅਸੀਂ ਭਗਵੰਤ ਮਾਨ ਦੇ ਨਾਲ ਮੀਟਿੰਗ ਹੋਈ ਸੀ। ਅਸੀਂ ਪਹਿਲਾਂ ਇਸ ਨੂੰ ਕਿਹਾ ਸੀ ਕਿ ਜੋ ਡੈਮ ਸੇਫਟੀ ਐਕਟ ਹੈ, ਜੋ ਇਹਦਾ ਖਰੜਾ ਹੈ, ਇਹਨੂੰ ਨਾ ਮਨਜ਼ੂਰ ਕੀਤਾ ਜਾਵੇ, ਇਹਨੂੰ ਰੱਦ ਕੀਤਾ ਜਾਵੇ, ਪਰ ਇਹਨੇ ਉਸ ਨੂੰ ਅੰਦਰ ਖਾਤੇ ਹੀ ਪ੍ਰਵਾਨ ਕਰ ਲਿਆ। ਹੁਣ ਜਾ ਕੇ ਜਦ ਇਹ ਹੱਲਾ ਬੋਲਿਆ ਹੈ ਭਾਰਤੀ ਜਨਤਾ ਪਾਰਟੀ ਨੇ, ਤਾਂ ਹੁਣ ਡਰਾਮੇਬਾਜ਼ੀਆਂ ਕਰਕੇ ਉੱਥੇ ਡੈਮ ਤੇ ਜਾ ਕੇ ਬੈਠਦਾ ਹੈ। ਹਾਲਾਂਕਿ ਪਹਿਲਾਂ ਇਹ ਸਾਡੇ ਇਹਨਾਂ ਧਰਨਿਆਂ ਨੂੰ ਕਿਹਾ ਕਰਦਾ ਸੀ ਕਿ ਜੋ ਕਿਸਾਨ ਹੈ, ਜੋ ਜਥੇਬੰਦੀਆਂ ਹੈਗੀਆਂ, ਇਹ ਕੋਈ ਜਗ੍ਹਾ ਭਾਲਦੀਆਂ, ਵਜ੍ਹਾ ਨਹੀਂ ਦੇਖਦੀਆਂ। ਤਾਂ ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਕਿ ਹੁਣ ਉੱਥੇ ਕੋਈ ਵਜ੍ਹਾ ਬਣਦੀ ਹੈ? ਜਿਸ ਜਗ੍ਹਾ ਤੇ ਜਾ ਕੇ ਬੈਠੇ ਆ, ਉਹ ਤਾਂ ਕੋਈ ਵਜ੍ਹਾ ਹੀ ਨਹੀਂ ਬਣਦੀ ਉੱਥੇ ਬੈਠਣ ਦੀ, ਜਗ੍ਹਾ ਹੀ ਦੇਖੀ ਆ ਬੈਠਣ ਦੀ, ਇੱਕ ਡਰਾਮੇਬਾਜ਼ੀ ਕਰ ਰਿਹਾ ਹੈ। ਜੇ ਇਹ ਪੰਜਾਬ ਨੂੰ ਬਚਾਉਣਾ ਹੀ ਚਾਹੁੰਦਾ, ਤਾਂ ਫਿਰ ਤੁਹਾਡੇ 92 94 ਆਪਣੇ ਜੋ ਐਮਐਲਏ ਮੰਤਰੀ ਹੈ ਸਮੇਤ ਆਪਦੇ ਨਾਲ ਲੈ ਕੇ, ਆਪਣਾ ਲਾਮ ਲਸ਼ਕਰ ਨਾਲ ਲੈ ਕੇ ਜਾ ਕੇ ਦਿੱਲੀ ਬੈਠ ਔਰ ਵਿਰੋਧ ਕਰ ਭਾਰਤੀ ਜਨਤਾ ਪਾਰਟੀ ਸਰਕਾਰ ਦਾ, ਔਰ ਜੇ ਪੰਜਾਬ ਨੂੰ ਸੱਚੇ ਦਿਲੋਂ ਤੂੰ ਬਚਾਉਣਾ ਚਾਹੁੰਦਾ ਹੈ। ਪਰ ਜੇ ਜਿਸ ਤਰ੍ਹਾਂ ਆਮ ਗੱਲ ਚੱਲਦੀ ਹੈ ਕਿ ਭਾਰਤੀ ਜਨਤਾ ਪਾਰਟੀ ਨਾਲ ਇੱਕ ਮਿੱਕ ਹੈ, ਜੇ ਬਰਬਾਦ ਹੀ ਕਰਨਾ ਹੈ, ਫਿਰ ਕੀ ਕਿਹਾ ਜਾ ਸਕਦਾ ਹੈ? ਸੋ ਅਸੀਂ ਕਿਸਾਨ ਜਥੇਬੰਦੀਆਂ ਤਾਂ ਇਹ ਡਟ ਕੇ ਇਹਦਾ ਵਿਰੋਧ ਕਰਾਂਗੇ ਹੀ। ਪਰ ਮੈਂ ਕੌਮੀ ਕਿਸਾਨ ਯੂਨੀਅਨ ਵੱਲੋਂ ਇੱਕ ਰਾਏ ਦੇਣੀ ਚਾਹੁੰਦਾ ਭਗਵੰਤ ਮਾਨ ਨੂੰ ਕਿ ਜੇ ਹਾਲੇ ਵੀ ਤੇਰੇ ਕੋਲ ਮੌਕਾ ਹੈ, ਇਹ ਤੇਰੇ ਵੱਸ ਦੀ ਗੱਲ ਨਹੀਂ, ਤੂੰ ਨਹੀਂ ਕੁਝ ਕਰ ਸਕਣਾ। ਇਹ ਜੇ ਕਰ ਸਕਦਾ ਹੈ ਤਾਂ ਸੰਯੁਕਤ ਕਿਸਾਨ ਮੋਰਚਾ ਕਰ ਸਕਦਾ। ਮੈਂ ਕੌਮੀ ਕਿਸਾਨ ਯੂਨੀਅਨ ਵੱਲੋਂ ਆਪਣੀ ਰਾਏ ਦਿੰਦਾ ਕਿ ਜੋ ਪਿਛਲੀਆਂ ਤੂੰ ਆਪ ਹੁਦਰੀਆਂ ਕੀਤੀਆਂ, ਜਥੇਬੰਦੀਆਂ ਨਾਲ ਦਬਾਉਣ ਦੀ ਗੱਲ ਕੀਤੀ ਹੈ, ਜਥੇਬੰਦੀਆਂ ਦੇ ਵਿੱਚ ਪਾੜ ਪਾਉਣ ਦੀ ਗੱਲ ਕੀਤੀ ਹੈ, ਤਾਂ ਪਿਛਲੇ ਸਮੇਂ ਦੌਰਾਨ ਤੂੰ ਸਾਨੂੰ ਜੇਲ੍ਹਾਂ ਵਿੱਚ ਡੱਕਿਆ, ਘਰਾਂ ਵਿੱਚ ਡਿਟੇਨ ਕੀਤਾ, ਡਾਂਗਾਂ ਸੋਟੀਆਂ ਚਲਾਈਆਂ, ਜਥੇਬੰਦੀਆਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਉਹੀ ਜਥੇਬੰਦੀਆਂ ਜਿਨ੍ਹਾਂ ਨੇ ਵੱਡਾ ਇੱਕ ਮੋਰਚਾ ਜਿੱਤਿਆ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਸੰਯੁਕਤ ਮੋਰਚਾ ਹੀ ਇੱਕ ਐਸੀ ਵੱਡੀ ਸੰਸਥਾ ਹੈਗੀ ਹੈ, ਐਸਾ ਵੱਡਾ ਇੱਕ ਸੰਗਠਨ ਹੈਗਾ ਜੋ ਅਜਿਹੇ ਧੱਕੇਸ਼ਾਹੀਆਂ ਦਾ ਡਟ ਕੇ ਮੁਕਾਬਲਾ ਕਰ ਸਕਦਾ। ਸੋ ਮੇਰੀ ਰਾਏ ਹੈ ਕਿ ਹਾਲੇ ਵੀ ਜੇ ਪੰਜਾਬ ਨੂੰ ਤੂੰ ਬਚਾਉਣਾ ਚਾਹੁੰਦਾ ਹੈ, ਤਾਂ ਪਿਛਲੇ ਆਪਦੀਆਂ ਜੋ ਕੀਤੀਆਂ ਗਲਤੀਆਂ ਦਾ ਅਹਿਸਾਸ ਕਰਕੇ ਸੰਯੁਕਤ ਮੋਰਚੇ ਨਾਲ ਮੀਟਿੰਗ ਕਰਕੇ ਤਾਂ ਜੋ ਕਰ, ਤਾਂ ਜੋ ਵੱਡਾ ਪ੍ਰੋਗਰਾਮ ਉਲੀਕਿਆ ਜਾ ਸਕੇ, ਪੰਜਾਬ ਨੂੰ ਬਚਾਇਆ ਜਾ ਸਕੇ। ਜੇ ਰੱਬ ਨਾ ਕਰੇ ਕੋਈ ਉਨੀ ਇੱਕੀ ਹੋ ਗਈ, ਪੰਜਾਬ ਦਾ ਪਾਣੀ ਜੇਕਰ ਖੋਹਿਆ ਗਿਆ, ਦਰਅਸਲ ਪੰਜਾਬ ਹੋਣ ਤਾਂ ਨਹੀਂ ਦਿੰਦਾ, ਕਿਉਂਕਿ ਪੰਜਾਬ ਇੱਕ ਬਹੁਤ ਵੱਡਾ ਅਣਖੀ ਔਰ ਗੈਰਤਮੰਦ ਸੂਬਾ ਹੈ ਔਰ ਹਮੇਸ਼ਾ ਬਹਾਦਰ ਹੋ ਕੇ ਲੜਦਾ ਰਿਹਾ। ਪਿਛਲੇ ਜੋ ਸੰਘਰਸ਼ ਦੇ ਵਿੱਚ ਵੀ ਵੱਡਾ ਰੋਲ ਪੰਜਾਬ ਦਾ ਰਿਹਾ। ਸੋ ਕਰਨ ਤਾਂ ਨਹੀਂ ਦਿੰਦਾ, ਜੇਕਰ ਹੋ ਜਾਂਦਾ ਹੈ ਤਾਂ ਆਉਣ ਵਾਲੀਆਂ ਪੁਸ਼ਤਾਂ ਜੋ ਤੁਹਾਨੂੰ ਮਾਫ ਨਹੀਂ ਕਰਨਗੀਆਂ। ਹਮੇਸ਼ਾ ਤੁਹਾਡਾ ਜੋ ਹੈਗਾ ਉਹ ਤੁਹਾਡੀ ਬਰਬਾਦੀ ਜਾਂ ਤੁਹਾਡੀ ਜੋ ਸਰਕਾਰ ਦੀ ਜਾਣ ਦੀ ਇੱਕ ਜੋ ਬੱਝੀ ਹੋਈ ਹੈ, ਤੇ ਜੋ ਇਹ ਲੱਗ ਰਿਹਾ ਹੈ ਕਿ ਆਉਣ ਵਾਲਾ ਸਮਾਂ ਤੁਹਾਡੇ ਵਾਸਤੇ ਚੰਗਾ ਨਹੀਂ ਹੋਵੇਗਾ, ਤਾਂ ਉਸ ਤੇ ਇੱਕ ਮੋਹਰ ਲੱਗ ਜਾਵੇਗੀ ਜੇ ਇਹ ਇਹੋ ਜਿਹਾ ਕੰਮ ਹੋ ਜਾਂਦਾ। ਸੋ ਇਸ ਕਰਕੇ ਮੇਰੀ ਤੁਹਾਨੂੰ ਰਾਏ ਹੈ ਕਿ ਪਿਛਲਾ ਅਹਿਸਾਸ ਕਰਕੇ ਆਪਦਾ ਗਲਤੀਆਂ ਦਾ ਤਾਂ ਸੰਯੁਕਤ ਮੋਰਚੇ ਨਾਲ ਮੀਟਿੰਗ ਕਰੋ, ਪਰ ਜੇ ਨਹੀਂ ਹੁੰਦੀ ਤਾਂ ਮੈਂ ਪੰਜਾਬ ਵਾਸੀਆਂ ਨੂੰ, ਕਿਸਾਨ ਭਰਾਵਾਂ ਨੂੰ, ਸਾਰੇ ਅਦਾਰਿਆਂ ਨੂੰ, ਸਾਰੇ ਲੋਕਾਂ ਨੂੰ ਬੇਨਤੀ ਕਰਦਾ, ਆਪਾਂ ਤਕੜੇ ਹੋ ਕੇ ਜੋ ਸਾਡੇ ਤੇ ਬਹੁਤ ਵੱਡੀ ਆਫਤ ਆਈ ਹੋਈ ਹੈ, ਇਸ ਦਾ ਮੁਕਾਬਲਾ ਕਰੀਏ। ਔਰ ਹਰਿਆਣੇ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਸਾਡਾ ਕੋਈ ਹਰਿਆਣੇ ਨਾਲ ਵਿਰੋਧ ਨਹੀਂ ਹੈ, ਅਸੀਂ ਇਸ ਵਿਰੋਧ ਦੇ ਵਿੱਚ ਨਹੀਂ ਹਾਂ ਕਿ ਹਰਿਆਣੇ ਨੂੰ ਪਾਣੀ ਨਹੀਂ ਮਿਲਣਾ ਚਾਹੀਦਾ, ਪਰ ਜੇ ਪੰਜਾਬ ਆਪ ਹੀ ਬਰਬਾਦ ਹੁੰਦਾ ਹੈ, ਜੇ ਅਸੀਂ ਆਪ ਹੀ ਪਿਆਸੇ ਮਰ ਜਾਂਦੇ ਹਾਂ, ਤਾਂ ਫਿਰ ਸਾਡੇ ਉਹ ਵੱਸ ਦੀ ਗੱਲ ਨਹੀਂ। ਸਾਡਾ ਆਪਦਾ ਹਿੱਸਾ ਪੂਰਾ ਕਰਕੇ, ਸਾਡੀ ਜੋ ਲੋੜ ਪੂਰੀ ਕਰਕੇ ਜੇ ਸਾਡੇ ਕੋਲ ਪਾਣੀ ਵੱਧਦਾ ਹੈ, ਤਾਂ ਸਾਡਾ ਉਹਦਾ ਕੋਈ ਵਿਰੋਧ ਨਹੀਂ ਹੋਵੇਗਾ ਜੇ ਹਰਿਆਣੇ ਨੂੰ ਪਾਣੀ ਮਿਲ ਜਾਂਦਾ ਹੈਗਾ। ਸੋ ਇਸ ਕਰਕੇ ਤਕੜੇ ਹੋ ਜਾਓ ਭਰਾਵੋ, ਹੁਣ ਘਰੇ ਬੈਠਣ ਦਾ ਬਾਅਦ ਦੇ ਵਿੱਚ ਕੋਈ ਪੈੜਾਂ ਨੱਪਣ ਦਾ ਕੋਈ ਫਾਇਦਾ ਨਹੀਂ ਹੁੰਦਾ, ਜੇਕਰ ਕੋਈ ਗੱਲ ਹੋ ਜਾਵੇ, ਜੇ ਕੋਈ ਨੁਕਸਾਨ ਹੋ ਜਾਵੇ। ਇਸ ਕਰਕੇ ਜੋ ਵੱਡੇ ਐਲਾਨ ਕੀਤੇ ਆ ਕੇਂਦਰ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ ਜੋ ਚੈਲੰਜ ਕੀਤੇ ਹੈਗੇ ਆ, ਇਹ ਆਪਾਂ ਕਬੂਲਣੇ ਹੈਗੇ ਆ। ਆਉਣ ਵਾਲੇ ਸਮੇਂ ਵਿੱਚ ਆਪਣੀਆਂ ਪੁਸ਼ਤਾਂ ਵਾਸਤੇ, ਆਪਣੇ ਬੱਚਿਆਂ ਵਾਸਤੇ, ਆਪਣੇ ਪੰਜਾਬ ਵਾਸਤੇ ਜੋ ਪਾਣੀ ਆ, ਸਾਡੀ ਜਿੰਦ ਜਾਨ ਹੈ, ਇਸ ਨੂੰ ਬਚਾਉਣਾ ਹੈ, ਤਕੜੇ ਹੋ ਕੇ ਇਹਦਾ ਮੁਕਾਬਲਾ ਕਰਨਾ ਹੈ। ਔਰ ਜੇਕਰ ਭਗਵੰਤ ਮਾਨ ਕਿਸੇ ਗੱਲ ਤੇ ਨਹੀਂ ਆਉਂਦਾ ਹੈ, ਆਪਦੀ ਅਹਿਸਾਸ ਨਹੀਂ ਕਰਦਾ, ਆਉਣ ਵਾਲੇ ਸਮੇਂ ਦੇ ਵਿੱਚ ਇਹ ਬਰਾਬਰ ਦਾ, ਕਿਉਂਕਿ ਇਹਨੇ ਡੈਮ ਸੇਫਟੀ ਐਕਟ ਜੋ ਹੈਗਾ ਉਹਨੂੰ ਪ੍ਰਵਾਨ ਕੀਤਾ ਹੈਗਾ।